ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਅੱਜ ਆਪਾਂ ਕਰਟਨਸ ਯਾਨੀ ਕਿ ਪਰਦੇ ਦੇਖਣ ਆਏ ਹਾਂ ਤੇ ਦੇਖਣ ਨਹੀਂ ਆਏ, ਤੁਹਾਨੂੰ ਦਿਖਾਣ ਆਏ ਹਾਂ। ਇਹਦੀ ਆਪਣੇ ਕੋਲ ਡਿਮਾਂਡ ਆਈ ਹੋਈ ਹੈ ਵਿੱਕੀ ਵੀਰੇ ਵੀਰੇ ਉਹਨਾਂ ਦੀ, ਕਮਲ ਭਾਜੀ ਉਹਨਾਂ ਦੀ। ਜਦੋਂ ਆਪਾਂ ਗਏ ਸੀ ਉਹਨਾਂ ਦੇ ਘਰ, ਉਹਨਾਂ ਨੇ ਉਦੋਂ ਆਪਾਂ ਨੂੰ ਕਿਹਾ ਸੀ ਕਿ ਕੋਠੀ ਵਾਸਤੇ ਨਾ ਆਪਾਂ ਨੂੰ ਨਾ ਪਰਦੇ ਚਾਹੀਦੇ ਆ ਤੇ ਜ਼ਰੂਰੀ ਚਾਹੀਦੇ ਆ। ਬਸ ਉਹ ਵੀ ਥੋੜ੍ਹੇ ਬਿਜ਼ੀ ਰਹੇ ਤੇ ਆਪਾਂ ਵੀ ਬਹੁਤ ਬਿਜ਼ੀ ਰਹੇ, ਤੇ ਉਹਨਾਂ ਲਈ ਨਾ ਮੈਂ ਇਹ ਵਾਲੇ ਪਸੰਦ ਕਰ ਰਹੀ ਹਾਂ ਇਸ ਫੈਬਰਿਕ ਦੇ ਵਿੱਚੋਂ। ਤੇ ਪਰ ਉਹ ਕਹਿ ਮੈਨੂੰ ਮੈਂ ਤਾਂ ਉਹਨਾਂ ਨੂੰ ਸਲਾਹ ਦਿੱਤੀ ਸੀ ਕਿ ਤੁਸੀਂ ਲਾਈਟ ਲਓ, ਪਰ ਉਹ ਕਿਉਂਕਿ ਲਾਈਟ ਬਿਲਕੁਲ ਤੁਸੀਂ ਸਾਰੇ ਵਲੋਗ ਦੇਖਦੇ ਹੀ ਆ ਉਹਨਾਂ ਦੇ, ਪਰ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਲਾਈਟ ਸਫੇਦੀ ਹੋਈ ਵੀ ਆ ਵੀ ਤੁਸੀਂ ਬਹੁਤੇ ਡਾਰਕ ਨਾ ਲਓ। ਪਰ ਉਹ ਕਹਿੰਦੇ ਬੱਚਿਆਂ ਦਾ ਘਰ ਆ, ਸਾਨੂੰ ਡਾਰਕ ਵਾਲੇ ਚਾਹੀਦੇ ਆ। ਪਰ ਜੇ ਉਹਨਾਂ ਨੇ ਡਾਰਕ 'ਚ ਲੈਣੇ ਆ ਤਾਂ ਮੈਨੂੰ ਇਹ ਵਾਲਾ ਵੀ ਠੀਕ ਹੈ, ਕਿਉਂਕਿ ਬਿਲਕੁਲ ਆਫ ਵਾਈਟ ਕਲਰ ਹੋਇਆ ਵਾ, ਆਫ ਵਾਈਟ ਦੇ ਉੱਪਰ ਇਹ ਵਾਲਾ ਚੱਲੇਗਾ। ਤੇ ਮੈਂ ਤੁਹਾਨੂੰ ਦੂਰੋਂ ਵੀ ਦਿਖਾ ਦਿੰਦੀ ਹਾਂ, ਬਹੁਤ ਅੱਛਾ ਲੱਗ ਰਿਹਾ। ਸਭ ਤੋਂ ਮੇਨ ਗੱਲ ਹੈ ਕਿ ਇਹਦੀ ਫੈਬਰਿਕ ਬਹੁਤ ਵਧੀਆ। ਤੇ ਰੇਟ ਮੈਂ ਤੁਹਾਨੂੰ ਰੇਟ ਮੈਨੂੰ ਪਤਾ ਨਹੀਂ ਹੈਗਾ ਕਿਉਂਕਿ ਬਹੁਤ ਜ਼ਿਆਦਾ ਥੋੜ੍ਹਾ ਜਿਵੇਂ ਕਿ ਵਿਆਹਾਂ ਵਿਊਹਾਂ ਦਾ ਸੀਜ਼ਨ ਚੱਲ ਰਿਹਾ, ਉਹਦੇ 'ਚ ਬਿਜੀ ਹੋ ਰਹੇ ਨੇ। ਤਾਂ ਮੈਂ ਤੁਹਾਨੂੰ ਸਾਰਾ ਕੁਛ ਐਂਡ 'ਚ ਦੱਸਾਂਗੀ ਕਿਆ ਕਿਹੜਾ ਪਰਦਾ ਕਿਹੜੇ ਪ੍ਰਾਈਸ 'ਚ ਰਹੇਗਾ ਤੇ ਕਿਹੜਾ ਪਰਦਾ ਕਿਹੜੇ ਪ੍ਰਾਈਸ 'ਚ ਰਹੇਗਾ। ਇਹਦੇ 'ਚ ਗ੍ਰੇ ਵੀ ਹੈਗਾ। ਦੇਖੋ ਤੁਸੀਂ ਅੱਜ ਕੱਲ੍ਹ ਜਿਵੇਂ ਕਿ ਪਿਓਰ ਖੀਨ ਖਾਬ ਦੇ ਕੱਪ ਸੂਟ ਆ ਰਹੇ ਨੇ, ਉੱਦਾਂ ਹੀ ਖੀਨ ਖਾਬ ਦੀ ਤਰ੍ਹਾਂ ਆਪਣਾ ਕਰਟਨਸ ਵੀ ਆ ਰਹੇ ਨੇ, ਹੈ ਨਾ, ਬਹੁਤ ਪਿਆਰੇ ਨੇ। ਅਗਰ ਇਹਦੇ ਆਪਾਂ ਇੱਦਾਂ ਇੱਕ ਟੈਕਸਚਰ ਜਿਹਾ ਤਿਆਰ ਕਰਨਾ ਹੋਵੇ ਨਾ, ਤਾਂ ਇਹਨੂੰ ਇੱਦਾਂ ਇੱਦਾਂ ਵੀ ਤਿਆਰ ਕਰ ਸਕਦੇ ਹਾਂ। ਅਗਰ ਅਸੀਂ ਸਿੰਗਲ ਸਿਰਫ ਫਲਾਵਰ ਦੇ ਵਿੱਚ ਲਗਾਉਣੇ ਤਾਂ ਅਸੀਂ ਫਲਾ ਫਲਾਰ ਵਾਲੇ ਵੀ ਲਗਾ ਸਕਦੇ ਹਾਂ, ਪਰ ਚੱਲ ਟਰੈਂਡ ਦੇ ਵਿੱਚ ਇਹੀ ਚੀਜ਼ ਰਹੀ ਹੈ। ਠੀਕ ਹੈ ਜੀ। ਇਹਦੇ ਵਿੱਚ ਆ ਦੇਖੋ ਆ ਗਏ ਲਾਈਟ। ਮੈਂ ਉਹਨਾਂ ਨੂੰ ਸਲਾਹ ਦਿੱਤੀ ਸੀ ਵੀ ਲਾਈਟ, ਕਹਿੰਦਾ ਦੀਦੀ ਬੱਚਿਆਂ ਵਾਲਾ ਘਰ ਆ ਸਾਡਾ, ਅਸੀਂ ਜੱਟ ਜ਼ਿਮੀਂਦਾਰ ਆ, ਜੱਟ ਜ਼ਿਮੀਂਦਾਰ ਤੇ ਥੋੜ੍ਹਾ ਜਿਹਾ ਡਾਰਕ ਹੀ ਅੱਛਾ ਲੱਗਦਾ। ਤੇ ਉਸੇ ਮੁਤਾਬਕ ਫਿਰ ਮੈਂ ਕਿਹਾ ਹਾਂ, ਇਹ ਤਾਂ ਹੈ ਗੱਲ ਹੈ ਨਾ। ਦੇਖੋ ਸਭ ਨੇ ਆਪੋ ਆਪਣੇ ਘਰ ਦਾ ਹਿਸਾਬ ਦੇਖਣਾ। ਇਹ ਜੂਥ 'ਚ ਹੈ, ਇਹ ਜਿਹੜਾ ਫੈਬਰਿਕ ਹੈ ਜੂਥ ਦੇ ਵਿੱਚ ਹੈ ਤੇ ਡਬਲ ਹੈ, ਇੱਕ ਪਾਸੇ ਇੱਧਰ ਥੋੜ੍ਹਾ ਜਿਵੇਂ ਕਿ ਡਬਲ ਬੁਣਤੀ 'ਚ ਹੈ। ਇਹ ਹੈਗਾ ਜੂਥ ਦੇ ਵਿੱਚ ਤੇ ਇਹ ਆ ਗਿਆ ਛੋਟੀ ਛੋਟੀ ਹੋਰ ਬੂਟੀ ਦੇ ਵਿੱਚ ਤੇ ਇਹਦਾ ਵੀ ਫੈਬਰਿਕ ਕੁਛ ਹੋਰ ਹੈ। ਸਭ ਦੀ ਪ੍ਰਾਈਜ਼ ਉੱਪਰ ਨੀਚੇ ਹੋ ਜਾਏਗਾ ਥੋੜ੍ਹਾ ਜਿਹਾ, ਥੋੜ੍ਹਾ ਬਹੁਤਾ, ਪਰ ਕੱਪੜਾ ਬਹੁਤ ਵਧੀਆ, ਕੱਪੜਾ ਇਹ ਵੀ ਬਹੁਤ ਵਧੀਆ, ਗਲੇਸ ਕਾਟਨ 'ਚ ਜਿਹੜੀ ਵਧੀਆ ਵਾਲੀ ਗਲੇਸ ਆਉਂਦੀ ਹੈ, ਗਲੇਸ ਵੀ ਨਹੀਂ ਕਹਿ ਸਕਦੇ ਸੌਰੀ। ਅੱਜ ਕੱਲ੍ਹ ਇੱਕ ਪਰਦੇ ਸਿਆ ਆਪਣਾ ਕੀ ਕਹਿੰਦੇ ਆ, ਹਾਏ ਹਾਏ ਦਿਮਾਗ, ਸੋਫੇ ਕਵਰ ਚੱਲ ਰਹੇ ਆ ਨਾ ਬਹੁਤ ਸੋਹਣੇ, ਤੇ ਉਹ ਉੱਥੇ ਟਿਕ ਜਾਂਦੇ ਆ ਜਿੱਥੇ ਆਪਾਂ ਟਿਕਾਉਂਦੇ ਆ। ਤੇ ਇਹਦੇ ਵਿੱਚ ਕਲਰ ਇਹ ਵੀ ਹੈਗਾ, ਇਹਦੇ 'ਚ ਦੇਖੋ ਛੋਟੀ ਬੂਟੀ ਦੇ ਵਿੱਚ ਅੰਬੀ ਵਾਲੀ ਬੂਟੀ ਹੈ ਤੇ ਕਲਰ ਗ੍ਰੇ, ਆਪਣਾ ਕਾਫੀ ਜਿਹਾ ਤੇ ਸਾਰੇ ਇੰਗਲਿਸ਼ ਕਲਰ ਹੈ। ਠੀਕ ਹੈ ਨਾ ਜੀ। ਤੇ ਇੱਧਰ ਇੱਕ ਆ ਜੋ ਮੈਨੂੰ ਇਹ ਵਾਲੇ ਬਹੁਤ ਪਿਆਰੇ ਲੱਗਦੇ ਆ। ਇੱਕ ਤਾਂ ਇਹ, ਬਾਕੀ ਜਿਹੜੇ ਵੀ ਮੈਂ ਤੁਹਾਨੂੰ ਕੋਈ ਵੀ ਪਰਦਿਆਂ 'ਚ ਦਿਖਾ ਰਹੀ ਹਾਂ ਸਾਰੇ ਨਾ ਆਕੜਾ ਇੱਕ ਆਕੜੇ ਆਕੜੇ ਜਿਹਾ ਕੱਪੜਾ ਹੁੰਦਾ, ਉਹ ਖੜੇ ਖੜੇ ਜਿਹੇ ਰਹਿੰਦੇ ਆ, ਉਹ ਸੋਹਣੇ ਨਹੀਂ ਲੱਗਦੇ ਹੈਗੇ, ਨਾ ਕੱਪੜਾ ਸੋਹਣਾ ਲੱਗੇ ਨਾ ਲੱਗੇ ਪਰਦੇ ਸੋਹਣੇ ਲੱਗਣ, ਮੇਰਾ ਤਾਂ ਮੰਨਣਾ ਇਹੀ ਹੈ। ਅਤੇ ਇਹ ਹੈਗੇ ਨੇ ਗਿਰਮੇ ਗਿਰਮੇ ਜਿਹੇ ਪਰਦੇ ਹੈ ਨਾ, ਵੀ ਥੋੜ੍ਹੇ ਸੋਹਣੇ ਲੱਗਦੇ ਆ ਥੋੜ੍ਹਾ ਜਿਹੜਾ ਇਹ। ਅਤੇ ਇਹਦੇ 'ਚ ਵੀ ਦੇਖੋ ਤੁਸੀਂ, ਇੱਕ ਹੈਗਾ ਜੀ ਇਹ ਗਾਜਰੀ ਪਿੰਕ, ਬਹੁਤ ਸੋਹਣਾ ਡਿਜ਼ਾਈਨ ਹੈ, ਅਤੇ ਇੱਕ ਹੈਗਾ ਇਹਦੇ ਵਿੱਚ ਗ੍ਰੇ ਕਲਰ। ਮੈਂ ਗ੍ਰੇ ਕਹਿ ਰਹੀ ਹਾਂ ਪਰ ਇਹ ਗ੍ਰੇ ਵੀ ਨਹੀਂ ਹੈਗਾ, ਇਹ ਸਾਰੇ ਇੰਗਲਿਸ਼ ਕਲਰ ਆ, ਪਰਦਿਆਂ ਦੇ ਵਿੱਚ ਇੰਗਲਿਸ਼ ਕਲਰ। ਅਤੇ ਹੋਰ ਇਹ ਵੀ ਬਹੁਤ ਸੋਹਣੇ ਆ, ਜੇ ਐਵੇਂ ਦੇ ਵੀ ਆਈਟਮ ਕੁਛ ਲੈਣੀ ਆ, ਇਹ ਵੀ ਜਿਗ ਜੈਗ ਜਿਹਾ, ਇਹ ਵੀ ਬਹੁਤ ਸੋਹਣਾ, ਇਹਦਾ ਵੀ ਇਹ ਵੀ ਕਲਰ ਬਹੁਤ ਪਿਆਰਾ, ਇਹ ਕਲਰ ਵੀ ਇੰਨਾ ਜ਼ਿਆਦਾ ਪਿਆਰਾ ਨਾ, ਬਹੁਤ ਸੋਹਣਾ। ਠੀਕ ਹੈ ਨਾ ਜੀ। ਅਤੇ ਇੱਧਰ ਇੱਕ ਚੀਜ਼ ਹੈ, ਇਹ ਵੈਲਵਟ ਦੇ ਵਿੱਚ ਪਿਆ ਕੁਛ, ਹਾਂ ਇਹ ਵੈਲਵਟ ਦੇ ਵਿੱਚ ਹੈ। ਆਹ ਦੇਖੋ ਜੀ, ਇਹ ਵੈਲਵਟ ਦੇ ਵਿੱਚ ਹੈ। ਅਤੇ ਇਹਦੇ ਨਾਲ ਦੇ ਤਾਂ ਮੈਂ ਅਮੈਰੀਕਾ ਵੀ ਭੇਜੇ ਸੀਗੇ ਡਿਟੋ, ਉਹਨਾਂ ਨੇ ਬਿਲਕੁਲ ਆਫ ਵਾਈਟ ਲਏ ਸੀਗੇ। ਅਤੇ ਇੱਕ ਪੀਸ ਆਪਾਂ ਕਢਵਾ ਕੇ ਉੱਧਰ ਦੇਖ ਲੈਂਦੇ ਹਾਂ ਇਸ ਚੀਜ਼ ਦਾ, ਮੈਂ ਹੀ ਲੈ ਜਾਣੀ ਹੈ ਚੱਕ ਕੇ, ਬਹੁਤ ਪਿਆਰਾ, ਬਹੁਤ ਸੋਹਣਾ, ਇੱਥੇ ਰੱਖ ਕੇ ਤੁਹਾਨੂੰ ਦਿਖਾਉਂਦੀ ਹਾਂ। ਅਤੇ ਆਹ ਨੀਚੇ ਆਏਗਾ, ਬਾਕੀ ਦੇਖਦੇ ਹਾਂ ਕਿਸ ਤਰ੍ਹਾਂ ਆਏਗਾ। ਨਹੀਂ, ਇਹ ਸੈਂਟਰ ਜਿਹੇ 'ਚ ਆਏਗਾ। ਅਤੇ ਇੱਕ ਮਿੰਟ, ਮੈਂ ਨਾ ਇਹਨੂੰ ਚੰਗੀ ਤਰ੍ਹਾਂ ਖੋਲ੍ਹ ਹੀ ਲਵਾਂ। ਅਤੇ ਹਾਂਜੀ, ਇਹ ਵੀ ਪਰਦਾ ਬਹੁਤ ਸੋਹਣਾ ਹੈ, ਇਹ ਕੋਸਟਲੀ ਵੀ ਹੋਏਗਾ, ਪਤਾ ਨਹੀਂ ਉਦੋਂ ਆਪਾਂ ਨੇ ਕਿਆ ਰੇਟ ਲਿਆ ਸੀਗਾ। ਅਤੇ ਉਹਨਾਂ ਨੇ ਤਾਂ ਬਿਲਕੁਲ ਕਰੀਮ ਕਲਰ ਮੰਗਵਾਏ ਸੀਗੇ, ਇਹ ਤਾਂ ਫਿਰ ਵੀ ਡਾਰਕ ਹੈ। ਉਹ ਕਹਿੰਦੇ ਵੀ ਅਸੀਂ ਤਾਂ ਕਰੀਮ ਕਲਰ ਲਵਾਂਗੇ। ਫਿਰ ਮੈਂ ਕਿਹਾ ਚਲੋ ਸਭ ਦੀ ਦੇਖੋ ਜੀ ਆਪੋ ਆਪਣੀ ਚੁਆਇਸ ਹੁੰਦੀ ਹੈ, ਜੋ ਚੀਜ਼ ਜਿਹਨੂੰ ਜ਼ਿਆਦਾ ਵਧੀਆ ਲੱਗਦੀ ਹੈ ਹਰ ਇਨਸਾਨ ਉਹੀ ਲੈਂਦਾ, ਠੀਕ ਹੈ ਨਾ ਜੀ। ਅਤੇ ਹਾਂ, ਇਹਦਾ ਨੀਚੇ ਵਾਲਾ ਇਹ ਵਾਲਾ ਡਿਜ਼ਾਈਨ ਹੈਗਾ, ਇਹ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਪਿਆਰਾ, ਕਲਰ ਵੀ ਬਹੁਤ ਸੋਹਣਾ। ਆਪਾਂ ਪੁੱਛਦੇ ਹਾਂ ਇਸਦਾ ਪ੍ਰਾਈਜ਼ ਕਿਆ ਰਹੇਗਾ ਜੀ। ਭਈਆ ਆਣਾ। ਅਤੇ ਬਾਕੀ ਡਰਾਇੰਗ ਰੂਮ ਦੇ ਹੋ ਗਏ ਜਾਂ ਫਿਰ ਆਪਾਂ ਪੂਜਾ ਰੂਮ ਬਣਾਇਆ ਹੋਇਆ ਉਹਦੇ ਵਿੱਚ ਹੋ ਗਏ ਹੈ, ਹੈ ਨਾ, ਉਹ ਇੱਧਰੋਂ ਠੀਕ ਰਹਿਣਗੇ, ਉਹ ਇਹਦੇ ਵਿੱਚੋਂ। ਬਾਕੀ ਬਹੁਤ ਜ਼ਿਆਦਾ ਡਿਜ਼ਾਈਨਾਂ ਦੇਖੋ, ਇੱਦਾਂ ਜੇ ਅਸੀਂ ਡਰਾਇੰਗ ਰੂਮ ਦੇ ਵਿੱਚ ਇੱਦਾਂ ਲੁੱਕ ਦੇਣੀ ਹੈ ਨਾ, ਇਹਨਾਂ ਨੇ ਲੁੱਕ ਵਾਈਜ਼ ਵੀ ਇੱਦਾਂ ਹੀ ਰੱਖੇ ਹੋਏ ਆ। ਆਹ ਦੇਖੋ, ਇੱਦਾਂ ਲਾਈਟਾਂ ਲਗਾ ਕੇ ਤਾਂ ਆਪਾਂ ਇੱਦਾਂ ਵੀ ਦੇ ਸਕਦੇ ਹਾਂ। ਇਹ ਚੀਜ਼ ਵੀ ਬਹੁਤ ਜ਼ਿਆਦਾ ਵਧੀਆ। ਮੈਂ ਆਪਾਂ ਬਹੁਤ ਜ਼ਿਆਦਾ ਭੇਜੀ ਆ ਫੋਰਨ ਕੰਟਰੀ ਦੇ ਵਿੱਚ ਅਤੇ ਬਹੁਤ ਜ਼ਿਆਦਾ ਲਾਈਕ ਕੀਤੇ। ਅਤੇ ਹਾਏ ਮੈਂ ਮਰ ਜਾਂ, ਇਹ ਪਰਦਾ ਬਹੁਤ ਸੋਹਣਾ ਅਤੇ ਸ਼ਾਈਨਿੰਗ ਕਰ ਰਿਹਾ। ਕਲਰ ਸਾਰਿਆਂ 'ਚ ਮਿਲ ਜਾਣਗੇ। ਜਿਵੇਂ ਇਹਦੇ ਵਿੱਚ ਇਹ ਨਾ ਬਹੁਤ ਸੋਹਣਾ ਫਰੋਜੀ ਵੀ ਨਹੀਂ ਕਹਿ ਸਕਦੇ ਹੈਗੇ, ਬਹੁਤ ਸੋਹਣਾ ਕਲਰ ਆਇਆ ਇਹਦੇ ਵਿੱਚ। ਇਹਦੇ ਵਿੱਚ ਜੇ ਤੁਸੀਂ ਹੋਰ ਵੀ ਕਲਰ ਲੈਣਾ ਚਾਹੋਗੇ ਤਾਂ ਇਹਦੇ ਵਿੱਚ ਤੁਹਾਨੂੰ ਕਲਰ ਹੋਰ ਵੀ ਮਿਲ ਜੇਗਾ। ਇੱਥੇ ਜਦੋਂ ਵੀ ਆਈਦਾ ਨਾ, ਹੁਣ ਐਂ ਥੋੜ੍ਹਾ ਵੀ ਜੇ ਮੰਨ ਕੇ ਚੱਲੋ ਆਪਾਂ ਨੇ ਵੀ ਘਰ ਹੁਣੀ ਬਣਾਇਆ ਇਸੀ ਸਾਲ, ਮੇਰੇ ਕੋਲ ਤਾਂ ਮੇਰੇ ਪੁਰਾਣੇ ਘਰ ਦੇ ਅੱਜ ਤੋਂ ਦਸ ਬਾਰਾਂ ਸਾਲ ਦੇ ਪਹਿਲਾਂ ਦੇ ਪਰਦੇ ਪਏ ਆ, ਮੈਂ ਤਾਂ ਉਹੀ ਲਾਏ ਆ। ਇੱਕ ਗੱਲ ਕਰਦੀ ਹਾਂ ਵੀ ਮੈਨੂੰ ਇੰਨੇ ਵਧੀਆ ਲੱਗਦੇ ਆ, ਜੇ ਮੈਂ ਹਰੇਕ ਗੇੜੇ ਇੱਥੇ ਆਉਂਦੀ ਹਾਂ ਨਾ ਪਰਦਿਆਂ ਦੀ ਵੀਡੀਓਸ ਬਣਾਉਣ, ਤਾਂ ਮੈਨੂੰ ਇੱਥੇ ਇੰਨੇ ਵਧੀਆ ਲੱਗਦੇ ਆ। ਫਿਰ ਕਿਆ ਮੈਂ ਐਂ ਸੋਚਾਂ ਵੀ ਇੱਕ ਰੂਮ 'ਚ ਕਿਹੜੇ ਲਗਾ ਲਵਾਂ, ਇੱਕ ਰੂਮ 'ਚ ਕਿਹੜੇ ਲਗਾ ਲਵਾਂ, ਸੋਹਣੇ ਮੈਨੂੰ ਸਾਰੇ ਹੀ ਲੱਗਦੇ ਹੁੰਦੇ ਆ ਇੱਥੇ ਆ ਕੇ। ਉਹੀ ਆ, ਨੀਤ ਤੋਂ ਬੇਨੀਤ ਹੋ ਜਾਂਦੀ ਆ ਹੱਸਦੀ ਹਾਂ ਮੈਂ ਤਾਂ। ਤੇ ਇਹ ਵੀ ਪਰਦੇ ਬਹੁਤ ਸੋਹਣੇ, ਸੱਤ ਫੁੱਟੇ, ਨੌ ਫੁੱਟੇ, ਇਹ ਵਾਲੇ ਤਾਂ ਆਮ ਮਿਲਦੇ ਹੀ ਮਿਲਦੇ ਆ, ਸੱਤ ਫੁੱਟੇ ਤੇ ਨੌ ਫੁੱਟੇ। ਬਾਕੀ ਆਪਾਂ ਜਿਵੇਂ ਕਿ ਵੈਸੇ ਮੇਨ ਨਾ ਅੱਠ ਸਾਢੇ ਅੱਠ ਫੁੱਟ ਚੱਲਦਾ ਹੁੰਦਾ, ਕਿਉਂਕਿ ਫਿਰ ਕਟਿੰਗ ਵੀ ਹੁੰਦੀ ਹੈ। ਜੇ ਤੁਸੀਂ ਇੱਦਾਂ ਮੈਨੂੰ ਸਾਰੇ ਚੰਗੀ ਤਰ੍ਹਾਂ ਸਾਈਜ਼ ਦੱਸੋਗੇ ਤਾਂ ਆਪਾਂ ਇੱਦਾਂ ਵੀ ਬਣਵਾ ਸਕਦੇ ਹਾਂ ਤੁਹਾਡੇ, ਠੀਕ ਹੈ ਜੀ। ਇੱਦਾਂ ਵੀ ਬਣਵਾ ਸਕਦੇ ਹਾਂ। ਸੱਤ ਫੁੱਟੇ ਤੇ ਨਹੀਂ ਸੌਰੀ, ਸਾਢੇ ਸੱਤ ਫੁੱਟਾ ਤੇ ਨੌ ਫੁੱਟਾ ਇੱਦਾਂ ਆਉਂਦਾ, ਪਤਾ ਨਹੀਂ ਸੱਤ ਫੁੱਟਾਂ ਦਾ ਧਿਆਨ ਧਿਆਨ ਚੋਂ ਹੀ ਨਿਕਲ ਗਿਆ। ਬਾਕੀ ਕੰਬਲ ਦੀ ਵਰਾਇਟੀ ਹੋ ਗਈ ਹੈ ਪਰਦਿਆਂ ਦੀ। ਇੱਥੇ ਨਾ ਕੰਬਲਾਂ ਦੀ ਤਾਂ ਉੱਪਰ ਹੈ, ਇਹ ਥੋੜ੍ਹਾ ਨਾ ਹਲਕੇ ਪਏ ਆ। ਮੈਂ ਐਵੇਂ ਤੁਹਾਨੂੰ ਕਹਿ ਦੇਵਾਂ ਇੱਥੇ ਵਧੀਆ ਨੇ, ਨੀਚੇ ਇਹ ਮੈਨੂੰ ਇਹ ਦੇਖਣ 'ਚ ਲੱਗ ਰਹੇ ਨੇ ਕਿ ਵਧੀਆ ਨਹੀਂ ਹੈਗੇ। ਇਹ ਉਂਝ ਕਲੈਕਸ਼ਨ ਆ ਰਹੀ ਹੈ ਵਧੀਆ, ਸੋ ਇੱਦਾਂ ਹੀ ਆ ਰਹੇ ਹੈ, ਪਰ ਜੋ ਮੇਨ ਚੀਜ਼ ਹੈ ਨਾ ਉਹ ਉੱਪਰ ਹੈ। ਇਹਨਾਂ ਦੇ ਉੱਪਰ ਆਪਣਾ ਰਜਾਈਆਂ, ਕੰਬਲ ਬਹੁਤ ਸੋਹਣੇ ਹੈ ਤੇ ਬਹੁਤ ਵਧੀਆ। ਇਹ ਚੀਜ਼ਾਂ ਸਾਰੀਆਂ ਸਾਰੀਆਂ ਇੱਥੋਂ ਲੈ ਕੇ ਭੇਜੀਆਂ ਹੋਈਆਂ ਨੇ ਤੇ ਬਹੁਤ ਲਾਈਕ ਕਰਦੀ ਹਾਂ ਬਹੁਤ ਜ਼ਿਆਦਾ। ਜਦੋਂ ਕਦੇ ਕਿਸੇ ਕੋਲ ਚੀਜ਼ ਪਹੁੰਚ ਜਦੋਂ ਪਹੁੰਚਦੀ ਹੈ ਨਾ, ਪਹਿਲਾਂ ਨਹੀਂ ਮੈਂ ਕਹਿ ਸਕਦੀ, ਜਦੋਂ ਪਹੁੰਚਦੀ ਹੈ ਉਹਦਾ ਰਿਸਪੌਂਸ ਤਾਂ ਉਦੋਂ ਮਿਲਦਾ ਹੁੰਦਾ। ਬਾਕੀ ਆਹ ਪਰਦੇ ਬਹੁਤ ਜ਼ਿਆਦਾ ਸੋਹਣੇ ਨੇ, ਬਹੁਤ ਜ਼ਿਆਦਾ ਸੋਹਣੇ। ਤੇ ਬਾਕੀ ਆਹ ਵਾਲੇ ਪਰਦੇ ਨਾ ਆਪਾਂ ਨੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸੌ ਰੁਪਏ ਦਾ ਸੇਲ ਕੀਤਾ ਸੀਗਾ। ਪਹਿਲਾਂ ਮੈਂ ਭੇਜੇ ਆ ਨਾ ਤੇ ਯੂ ਐਸ ਏ ਭੇਜੇ ਸੀਗੇ, ਉਹਨਾਂ ਦਾ ਨਾਮ ਸੰਦੀਪ ਕੌਰ ਆ ਉਹਨਾਂ ਦੀਦੀ ਦਾ, ਜਿਨ੍ਹਾਂ ਨੂੰ ਭੇਜੇ ਸੀ। ਉਹਨਾਂ ਨੇ ਬਿਲਕੁਲ ਆਫ ਵਾਈਟ ਕਲਰ ਲਿਆ ਸੀ, ਬਿਲਕੁਲ ਕਰੀਮ ਕਲਰ, ਤੇ ਮੈਂ ਦਿਖਾਏ ਸੀਗੇ ਉਹਨਾਂ ਨੂੰ, ਉਹਨਾਂ ਨੇ ਆਹ ਕਲਰ ਨਹੀਂ ਲਏ ਸੀ ਕਿਉਂਕਿ ਉਹਨਾਂ ਦੀ ਜਿਹੜੀ ਮੈਚਿੰਗ ਸੀ ਨਾ ਪੂਜਾ ਰੂਮ ਦੀ, ਉਹਨਾਂ ਨੇ ਪੂਜਾ ਰੂਮ ਤੇ ਡਰਾਇੰਗ ਡਰਾਇੰਗ ਰੂਮ ਵਾਸਤੇ ਲਏ ਸੀ, ਉਹਨਾਂ ਦੀ ਉਹਦੇ ਨਾਲ ਮੈਚਿੰਗ ਨਹੀਂ ਹੋ ਰਹੀ ਸੀ ਇਸ ਕਲਰ ਦੇ ਨਾਲ, ਤੇ ਉਹਨਾਂ ਨੇ ਆਹ ਲਏ ਸੀ। ਤੇ ਇਹਨਾਂ ਦੇ ਵਿੱਚ ਨਾ ਇਹਨਾਂ ਨੇ ਹੁਣ ਬਹੁਤ ਜ਼ਿਆਦਾ ਡਿਸਕਾਊਂਟ ਕਰਤਾ। ਡਿਸਕਾਊਂਟ ਕਿਉਂ ਕੀਤਾ ਉਹਦਾ ਰੀਜਨ ਮੈਂ ਤੁਹਾਨੂੰ ਦੱਸਦੀ ਹਾਂ, ਕਿਉਂਕਿ ਇਹਦੇ ਵਿੱਚ ਨਾ ਸਿਰਫ ਇਹ ਦੋ ਦੋ ਪਰਦੇ ਰਹਿ ਗਏ, ਕਈਆਂ ਦੇ ਵਿੱਚ ਇੱਕ ਇੱਕ ਰਹਿ ਗਏ, ਕਈਆਂ ਦੇ ਵਿੱਚ ਰਹਿ ਗਏ ਦੋ ਦੋ। ਤੇ ਅਗਰ ਤੁਸੀਂ ਕਿਸੇ ਨੇ ਵੀ ਲੈਣੇ ਆ ਤਾਂ ਬਿਲਕੁਲ ਮੈਂ ਉਹੀ ਰੇਟ ਚੁਕਵਾ ਦਾਂਗੀ ਜਿਹੜੇ ਰੇਟ ਮੈਨੂੰ ਪੈਣਗੇ, ਕਿਉਂਕਿ ਸਿਰਫ ਚਲੋ ਇਹਨਾਂ ਦਾ ਮਾਲ ਨਿਕਲ ਜੇਗਾ ਤੇ ਤੁਹਾਨੂੰ ਚੀਜ਼ ਮਿਲ ਜੇਗੀ। ਪਰ ਚੀਜ਼ ਐ ਨਾ ਸੋਚਿਓ ਕਿ ਜੇ ਸਸਤੀ ਦੇ ਰਹੇ ਹਾਂ ਤਾਂ ਹਲਕੀ ਹੈ, ਬਿਲਕੁਲ ਵੀ ਨਹੀਂ। ਤੁਸੀਂ ਜਦੋਂ ਆਪੇ ਦੇਖੋ, ਤੁਸੀਂ ਮੰਨ ਜਾਓਗੇ ਵੀ ਹਾਂ ਵਾਕਈ ਚੀਜ਼ ਭੇਜੀ ਹੈ ਕਿਸੇ ਨੇ, ਬਹੁਤ ਸੋਹਣੀ, ਇਹਦਾ ਡਿਜ਼ਾਈਨ ਇੰਨਾ ਪਿਆਰਾ ਹੈ, ਅੱਠ ਕਲੀਆ ਜਿਹਾ, ਪਰ ਇਹ ਹੈ ਇੱਕ ਤੇ ਸੱਤ ਨੌ ਫੁੱਟਾ ਨਾ ਵੀਰ ਜੀ, ਨੌ ਫੁੱਟਾ ਹੈ ਨਾ, ਵੈ ਹਾਂ ਪਿਓਰ ਵੈਲਵਟ ਦੇ ਵਿੱਚ ਹੈ, ਇੰਨੀ ਵਧੀਆ ਚੀਜ਼ ਹੈ ਨਾ, ਮੈਂ ਤਾਂ ਆਪ ਖੁਦ ਹੈਰਾਨ ਹੈ ਇੰਨੇ ਸੋਹਣੇ ਪਰਦੇ ਦੇਖ ਕੇ।
ਨੌ ਫੁੱਟ ਸਰ, ਵੈਲਵਟ ਹੈ ਸਰ।
ਇਹ ਸੇਮ ਹੈ ਨਾ ਦੋ, ਠੀਕ ਹੈ। ਤੇ ਇੰਨੇ ਸੋਹਣੇ ਪ ਪਰਦੇ ਆ, ਬਿਲਕੁਲ ਲੱਗੇ ਰੇਟ ਚੁਕਾ ਦਾਂਗੇ ਤੁਹਾਨੂੰ। ਤੇ ਥੋੜ੍ਹੀ ਜਿਹੀ ਨਾ ਹੈਵੀ ਹੈ, ਹੈਵੀ ਦੇ ਮੁਤਾਬਕ ਹੀ ਆਪਣਾ ਜਿਹੜੀ ਕੋਰੀਅਰ ਸਰਵਿਸ ਉਹ ਵੀ ਉਸੇ ਮੁਤਾਬਕ ਲੱਗੂਗੀ, ਪਰ ਬਸ ਤੁਸੀਂ ਇੱਕ ਵਾਰੀ ਕਰ ਲਿਓ ਵੀ ਤੁਸੀਂ ਕਿਹੜੇ ਕਿਹੜੇ ਲੈਣੇ ਆ।
ਪੀਸ ਪ੍ਰੈਸ ਹੈ ਸਰ।
ਹਾਂਜੀ, ਤੇ ਫਿਰ ਬਾਕੀ ਚੀਜ਼ ਬਹੁਤ ਵਧੀਆ ਮਿਲੇਗੀ ਤੁਹਾਨੂੰ ਇੱਥੇ।
ਉਹ ਇੰਸੀਡੈਂਟ ਦਾ।